ਰੱਖੋ ਇੱਥੇ, ਰੱਖ ਦੋ, ਰੱਖ ਦੋ ਇੱਥੇ। ਜਦ ਦਾ ਤੂੰ ਆਇਆ ਵਾ ਤਾਂ ਹੱਥ ਧੋਤੇ?
अभी कोली
ਤੈਂ ਹੱਥ ਧੋਤੇ ਆ ਕੇ?
अभी मैंने
ਯਾਰ, ਤੂੰ ਆ ਕੇ ਹੱਥ ਧੋਤੇ, ਇਹ ਗੱਲ ਦਾ ਜਵਾਬ ਦੇ। ਤੂੰ ਨਿਆਣਿਆਂ ਨੂੰ ਗੋਲ ਗੱਫੇ ਖਿਲਾ ਰਿਹਾ, ਤੈਂ ਆ ਕੇ ਹੱਥ ਧੋਤੇ? ਤੂੰ ਰੇਹੜੀ ਲੈ ਕੇ ਆਇਆ ਤਾਂ ਸਾਰੀਆਂ ਕੱਛਾਂ ਸਾਫ਼ ਕੀਤੀਆਂ, ਸਾਰਾ ਪਸੀਨਾ ਸਾਫ਼ ਕੀਤਾ। ਉਹ ਉੱਥੇ ਬੈਠੇ, ਮੈਂ ਕੱਲੀ ਕੱਲੀ ਤੇਰੀ ਵੀਡੀਓ ਬਣਾਈ ਵੀ, ਤਾਂ ਹੱਥ ਧੋਤੇ ਆ ਕੇ?
नहीं, हाथ
ਇਹ ਕਿਆ ਗੱਲ, ਕਾਹਦੇ ਵਾਸਤੇ? ਇਹ ਨਿਆਣੇ, ਇਹ ਪਾਕਿਸਤਾਨ ਦੇ ਆਵੇ ਕਿ ਇਹਦੇ ਬੱਚੇ ਨਹੀਂ ਇਹ? ਤੈਨੂੰ ਮੈਂ ਹਫ਼ਤਾ 10 ਦਿਨ ਪਹਿਲਾਂ ਵੀ ਇੰਨੀ ਗੱਲ ਕਹੀ ਸੀ।
नहीं, हाथ धोने।
ਤੈਨੂੰ ਆ ਫੜ ਮਾੜੇ ਤੁਹਾਨੂੰ, ਤੈਨੂੰ ਹਫ਼ਤਾ ਪਹਿਲਾਂ ਵੀ ਮੈਂ 10 ਦਿਨ ਇਹ ਗੱਲ ਕਹੀ ਸੀ। ਤੇਰੇ ਕੋਲ ਸਿਰਫ 1 ਲੀਟਰ ਪਾਣੀ ਦਾ, ਜਿਹਦੇ ਵਿੱਚ ਤੂੰ ਕੌਲੀਆਂ ਧੋਣ ਵਾਸਤੇ ਕੱਢਿਆ ਤਾ ਤੈਂ।
ਵੀਰਾ ਜੀ, ਤੁਸੀਂ ਚਾਹੇ ਵੀਡੀਓ ਬਣਾ ਲਈ, ਮੈਂ ਕੌਲੀਆਂ ਇੱਕ ਹੀ ਬਾਤ।
ਯਾਰ, ਕੌਲੀਆਂ ਛੱਡ, ਤੂੰ ਉੱਥੋਂ ਆਇਆ ਰੇਹੜੀ ਲੈ ਕੇ, ਤੈਂ ਆਂਦੇ ਨਾਲ ਕੋ ਹੱਥ ਧੋਤੇ ਕੋਈ? ਤੈਂ ਹੱਥਾਂ 'ਚ ਕੁਛ ਪਾਇਆ ਵਾ? ਤੂੰ ਆ ਪਾਣੀ ਪਿਲਾ ਰਿਹਾ ਨਿਆਣਿਆਂ ਨੂੰ ਹੱਥਾਂ ਨਾਲ, ਕੁਛ ਤੈਂ ਪਾਇਆ ਵਾ, ਇਹਨਾਂ ਨੂੰ ਕਵਰ ਕੀਤਾ ਵਾ ਕਿਸੇ ਚੀਜ਼ ਨਾਲ? ਕੋਈ ਗਲਵਜ਼ ਪਾਏ ਵੇ ਤੈਂ? ਕਿਆ ਤੇਰੇ ਕੋਲ ਕੁਛ ਹੈ? ਤੇਰੇ ਕੋਲ ਇਹਨਾਂ ਬੱਚਿਆਂ ਵਾਸਤੇ ਕੁਛ ਹੈ ਜਿਹੜਾ ਤੂੰ ਇਹਨਾਂ ਦੀ ਸੇਫਟੀ ਕਰਦਾ? ਕਾਹਤੇ ਨਹੀਂ ਪਾਇਆ? ਮੈਂ ਤੈਨੂੰ ਇੱਕ ਦਿਨ ਪਹਿਲਾਂ ਵੀ ਇਹ ਗੱਲ ਪੁੱਛੀ, ਤੇਰਾ ਜਵਾਬ ਪਤਾ ਕਿਆ ਦਾ? ਤੂੰ ਕਹਿੰਦਾ ਇੱਥੇ ਕੌਣ ਪੁੱਛਦਾ? ਉੱਥੇ ਤਾਂ ਮੈਨੂੰ ਇਹ ਗੱਲ ਕਹੀ ਸੀ।
मैंने ये नहीं किया।
ਤੈਂ ਮੈਨੂੰ ਇਹ ਗੱਲ ਕਹੀ, ਮੈਂ ਤੈਨੂੰ ਪੁੱਛਿਆ ਤੇਰੇ ਦਸਤਾਨੇ ਕਿੱਥੇ ਆ? ਤੂੰ ਇੱਕੋ ਉਹਦੇ ਵਿੱਚ ਤੂੰ ਉਹ ਪਾਣੀ ਕੱਢ ਜਿਹਦੇ ਚ ਭਾਂਡੇ ਧੋਣਾ, ਜਿਹਦੇ ਚ ਭਾਂਡੇ ਧੋਣਾ, ਪਾਣੀ ਕੱਢ।
नहीं भाई, पानी भी एक कोली नहीं है।
ਸਰਫ ਲਿਆ, ਸਰਫ ਜਿਹੜਾ ਇਹ ਚ ਪਾਇਆ ਵਾ, ਜਿਹਦੇ ਚ ਭਾਂਡੇ ਧੋਣਾ, ਉਹ ਸਰਫ ਕਿੱਥੇ?
वो सरफ नहीं है, मैं कोलियां इसी में डालते रहते हैं।
ਆਹ ਦੇਖ ਲਓ।
बाद में मैं